ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਸਫ਼ਰੀ ਮੁਹੱਬਤ ਭਾਗ ਆਖਰੀ, ਲੇਖਕ ਰਮਨਦੀਪ ਕੌਰ ਰਿੰਮੀ। ਮਨਵੀਰ ਨੇ ਤਾਰੀ ਨੂੰ ਸਬਰ ਰੱਖਣ ਲਈ ਕਿਹਾ ਅਤੇ ਉਸ ਨਾਲ ਵਾਅਦਾ ਕੀਤਾ ਕਿ ਉਹ ਤਾਰੀ ਤੇ ਗੀਤ ਨੂੰ ਮਿਲਵਾਉਣ ਵਿੱਚ ਕੋਈ ਕਮੀ ਨਹੀਂ ਛੱਡੇਗਾ। ਦਿਨ ਲੰਘਦੇ ਗਏ ਅਤੇ ਹਫ਼ਤਾ ਬੀਤ ਗਿਆ। ਗੀਤ ਦੇ ਘਰਦਿਆਂ ਨੇ ਮੁੰਡੇ ਵਾਲਿਆਂ ਨੂੰ ਸ਼ਗਨ ਦਾ ਦਿਨ ਪੁੱਛਣ ਲਈ ਕਿੰਨੀ ਵਾਰੀ ਫੋਨ ਕਰ ਲਿਆ ਸੀ, ਪਰ ਮਨਵੀਰ ਦੇ ਘਰਦਿਆਂ ਨੇ ਅਜੇ ਤੱਕ ਕੋਈ ਰਾਹ ਜਿਹਾ ਨਹੀਂ ਸੀ ਦਿੱਤਾ। ਫਿਰ ਇੱਕ ਦਿਨ ਮਨਵੀਰ ਨੇ ਆਪਣੇ ਸਾਰੇ ਪਰਿਵਾਰ ਵਾਲਿਆਂ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੱਤੀ। ਉਸਨੇ ਕਿਹਾ, ਤਾਰੀ ਇਮਾਨਦਾਰ ਤੇ ਮਿਹਨਤੀ ਮੁੰਡਾ ਏ ਤੇ ਦੂਜੀ ਗੱਲ ਉਹ ਬਹੁਤ ਸਾਫ਼ ਦਿਲ ਦਾ ਇਨਸਾਨ ਹੈ। ਮੇਰੇ ਅੱਗੇ ਆਪਣੇ ਹੱਥ ਬੰਨ੍ਹ ਕੇ ਉਹਨੇ ਮੇਰੇ ਤੋਂ ਆਪਣਾ ਪਿਆਰ ਮੰਗਿਆ ਏ। ਮੈਂ ਹਰ ਹਾਲਤ ਵਿੱਚ ਉਸਦਾ ਸਾਥ ਦੇਣਾ ਚਾਹੁੰਦਾ ਹਾਂ। ਮੈਨੂੰ ਤਾਂ ਕੁੜੀ ਹੋਰ ਵੀ ਮਿਲ ਜਾਣੀ ਏ, ਫੇਰ ਕਰ ਲਿਓ ਆਪਣੇ ਚਾਅ ਪੂਰੇ ਮੇਰਾ ਵਿਆਹ ਕਰਕੇ। ਪਰ ਹੁਣ ਤੁਸੀਂ ਮੇਰਾ ਸਾਥ ਦਿਓ ਤਾਂ ਕਿ ਮੈਂ ਉਹਨਾਂ ਦੋਵਾਂ ਨੂੰ ਮਿਲਾ ਸਕਾਂ। ਜੇ ਮੈਂ ਉਹਨਾਂ ਦੋਵਾਂ ਨੂੰ ਨਾ ਮਿਲਾ ਸਕਿਆ ਤਾਂ ਮੈਂ ਆਪਣੇ ਆਪ ਨੂੰ ਕਦੇ ਮਾਫ਼ ਨਹੀਂ ਕਰ ਸਕੂੰਗਾ। ਉਸ ਦੀ ਗੱਲ ਸੁਣ ਕੇ ਘਰ ਦੇ ਲੱਗ ਗਏ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ। ਕੋਈ ਗੀਤ ਨੂੰ ਗਲਤ ਕਹਿ ਰਿਹਾ ਸੀ ਅਤੇ ਕੋਈ ਚਰਿੱਤਰਹੀਣ ਦੱਸ ਰਿਹਾ ਸੀ। ਕੋਈ ਉਸ ਨੂੰ ਧੋਖੇਬਾਜ਼ ਕੁੜੀ ਦਾ ਖਿਤਾਬ ਦੇ ਰਿਹਾ ਸੀ, ਜਿਹੜੀ ਕਿਸੇ ਹੋਰ ਮੁੰਡੇ ਨਾਲ ਘੁੰਮਦੀ ਰਹੀ ਅਤੇ ਹੁਣ ਸਭ ਕੁਝ ਲੁਕਾ ਕੇ ਵਿਆਹ ਕਰਵਾ ਰਹੀ ਸੀ। ਮਨਵੀਰ ਦੀ ਮੰਮੀ ਤਾਂ ਗੀਤ ਨੂੰ ਗਾਲਾਂ ਹੀ ਕੱਢਣ ਲੱਗ ਪਈ ਸੀ, ਪਰ ਫਿਰ ਮਨਵੀਰ ਦੀ ਭੈਣ ਕਮਲ ਅਤੇ ਉਸਦੇ ਪਤੀ ਨੇ ਸਭ ਨੂੰ ਠੰਡੇ ਹੋਣ ਲਈ ਕਿਹਾ ਅਤੇ ਮਾਮਲੇ ਦੀ ਤਹਿ ਤੱਕ ਪਹੁੰਚਣ ਲਈ ਕਿਹਾ। ਉਸਦੀ ਭੈਣ ਦੇ ਕਹਿਣ ਤੇ ਘਰਦਿਆਂ ਨੇ ਅਜੇ ਚੁੱਪ ਰਹਿ ਕੇ ਸੱਚ ਜਾਣਨ ਦੀ ਕੋਸ਼ਿਸ਼ ਕੀਤੀ। ਮਨਵੀਰ ਦੇ ਪਰਿਵਾਰ ਵਾਲਿਆਂ ਨੇ ਉਸ ਨੂੰ ਰਿਸ਼ਤੇ ਤੋਂ ਜਵਾਬ ਦੇਣ ਲਈ ਕਿਹਾ, ਪਰ ਉਹ ਆਪਣੀ ਜਿੱਦ ਤੇ ਅੜਿਆ ਹੋਇਆ ਸੀ ਕਿ ਉਹ ਗੀਤ ਨਾਲ ਵਿਆਹ ਤਾਂ ਨਹੀਂ ਕਰਵਾਵੇਗਾ, ਪਰ ਉਸ ਦਾ ਵਿਆਹ ਤਾਰੀ ਨਾਲ ਕਰਵਾ ਕੇ ਹੀ ਸਾਹ ਲਵੇਗਾ, ਫਿਰ ਚਾਹੇ ਉਸ ਨੂੰ ਜੋ ਮਰਜ਼ੀ ਕਰਨਾ ਪਵੇ। ਉਸ ਦੀ ਗੱਲ ਉਸ ਦੇ ਘਰਦਿਆਂ ਨੂੰ ਅਜੀਬ ਲੱਗ ਰਹੀ ਸੀ, ਪਰ ਫਿਰ ਵੀ ਉਹਨਾਂ ਨੇ ਉਸ ਨੂੰ ਹਰ ਹਾਲਤ ਵਿੱਚ ਉਸ ਦੇ ਨਾਲ ਰਹਿਣ ਦਾ ਵਾਅਦਾ ਕੀਤਾ। ਫਿਰ ਸ਼ੁਰੂ ਹੋਈ ਕੋਸ਼ਿਸ਼ ਕੁਝ ਇਸ ਤਰ੍ਹਾਂ ਦਾ ਸੋਚਣ ਦੀ ਕਿ ਤਾਰੀ ਤੇ ਗੀਤ ਦਾ ਵਿਆਹ ਵੀ ਹੋ ਜਾਵੇ, ਪਰ ਕਿਸੇ ਨੂੰ ਵੀ ਪਤਾ ਵੀ ਨਾ ਲੱਗੇ ਕਿ ਕਿਸ ਤਰ੍ਹਾਂ ਅਤੇ ਕਿਸ ਦੀ ਵਿਉਂਤਬੰਦੀ ਨਾਲ ਇਸ ਤਰ੍ਹਾਂ ਦੇ ਅਸੰਭਵ ਕੰਮ ਨੂੰ ਸੰਭਵ ਬਣਾਇਆ ਗਿਆ। ਬਹੁਤ ਸੋਚਣ ਤੋਂ ਬਾਅਦ ਮਨਵੀਰ ਦੇ ਦਿਮਾਗ ਵਿੱਚ ਇੱਕ ਵਿਉਂਤ ਆਈ ਕਿ ਉਹ ਸ਼ਗਨ ਦੀ ਥਾਂ ਵਿਆਹ ਹੀ ਕਰ ਲੈਣ ਤਾਂ ਸ਼ਾਇਦ ਕੁਝ ਹੱਦ ਤੱਕ ਇਸ ਤਰ੍ਹਾਂ ਦੀ ਵਿਉਂਤ ਨੂੰ ਨੇਪਰੇ ਚਾੜ੍ਹਿਆ ਜਾ ਸਕਦਾ ਹੈ, ਕਿਉਂਕਿ ਉਹ ਸੋਚ ਰਿਹਾ ਸੀ ਕਿ ਉਹ ਆਪਣੀ ਥਾਂ ਤਾਰੀ ਦੇ ਸਿਹਰਾ ਬੰਨ੍ਹ ਕੇ ਉਸ ਨੂੰ ਗੀਤ ਨਾਲ ਵਿਆਹ ਕਰਵਾਉਣ ਲਈ ਭੇਜ ਦੇਵੇਗਾ।
ਪਰ ਕਿਤੇ ਨਾ ਕਿਤੇ ਇਸ ਵਿਉਂਤ ਵਿੱਚ ਵੀ ਕਮੀ ਸੀ, ਕਿਉਂਕਿ ਜਦੋਂ ਆਨੰਦ ਕਾਰਜ ਹੋਣੇ ਹੋਣਗੇ ਤਾਂ ਮੁੰਡੇ ਦੇ ਚਿਹਰੇ ਤੋਂ ਸਿਹਰਾ ਉਤਾਰ ਦਿੱਤਾ ਜਾਵੇਗਾ ਤਾਂ ਸਭ ਨੂੰ ਪਤਾ ਲੱਗ ਜਾਵੇਗਾ ਕਿ ਉਹ ਮੁੰਡਾ ਮਨਵੀਰ ਨਹੀਂ ਸਗੋਂ ਤਾਰੀ ਹੈ। ਬਹੁਤ ਸੋਚਿਆ, ਪਰ ਕੋਈ ਇਸ ਤਰ੍ਹਾਂ ਦਾ ਢੰਗ ਨਾ ਮਿਲਿਆ ਜਿਸ ਨਾਲ ਉਹ ਉਹਨਾਂ ਦੋਵਾਂ ਦਾ ਗੁਪਤੋ ਗੁਪਤੀ ਵਿਆਹ ਕਰਵਾ ਸਕੇ। ਪਰ ਆਪਣਾ ਵਾਅਦਾ ਨਿਭਾਉਣ ਲਈ ਮਨਵੀਰ ਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪੈਣਾ ਸੀ। ਉਧਰ ਗੀਤ ਦੇ ਘਰਦਿਆਂ ਨੇ ਵਿਚੋਲੇ ਨੂੰ ਸ਼ਗਨ ਦੀ ਤਾਰੀਖ ਪੁੱਛ-ਪੁੱਛ ਕੇ ਤੰਗ ਕਰ ਰੱਖਿਆ ਸੀ ਅਤੇ ਵਿਚੋਲੇ ਨੇ ਅੱਗੋਂ ਮਨਵੀਰ ਦੇ ਘਰਦਿਆਂ ਨੂੰ। ਪਰ ਮਨਵੀਰ ਨੂੰ ਕੋਈ ਤਰੀਕਾ ਨਹੀਂ ਸੀ ਸੁੱਝ ਰਿਹਾ ਰਿਹਾ। ਇਸ ਲਈ ਉਸਨੇ ਆਪਣੇ ਘਰਦਿਆਂ ਨੂੰ ਸ਼ਗਨ ਦੀ ਤਾਰੀਖ ਰੱਖਣ ਲਈ ਕਹਿ ਦਿੱਤਾ। ਘਰਦਿਆਂ ਨੇ ਦੋ ਦਿਨ ਬਾਅਦ ਦੀ ਤਾਰੀਖ ਰੱਖ ਦਿੱਤੀ ਅਤੇ ਗੀਤ ਦੇ ਘਰ ਵੀ ਸੁਨੇਹਾ ਭੇਜ ਦਿੱਤਾ ਗਿਆ। ਸਾਰੇ ਸ਼ਗਨ ਦੀਆਂ ਤਿਆਰੀਆਂ ਵਿੱਚ ਲੱਗ ਗਏ ਸਨ। ਗੀਤ ਦੇ ਪਰਿਵਾਰ ਵਾਲਿਆਂ ਤੋਂ ਤਾਂ ਚਾਅ ਹੀ ਨਹੀਂ ਸੀ ਚੁੱਕਿਆ ਜਾ ਰਿਹਾ। ਦੋ ਦਿਨ ਕਦੋਂ ਬੀਤ ਗਏ, ਪਤਾ ਹੀ ਨਹੀਂ ਸੀ ਲੱਗਿਆ। ਮਿੱਥਿਆ ਦਿਨ ਆ ਗਿਆ ਅਤੇ ਸਾਰੇ ਤੜਕੇ ਤੋਂ ਹੀ ਤਿਆਰ ਹੋ ਗਏ ਸਨ। ਦਸ ਵੱਜ ਗਏ ਸਨ, ਬਸ ਤਾਰੀ ਦੀ ਉਡੀਕ ਸੀ ਜੋ ਅਜੇ ਤੱਕ ਵੀ ਨਹੀਂ ਸੀ ਆਇਆ। ਸਾਢੇ ਦਸ ਵੱਜਣ ਨੂੰ ਸੀ ਤਾਂ ਮਨਵੀਰ ਨੇ ਫੋਨ ਕਰਕੇ ਤਾਰੀ ਨੂੰ ਆਉਣ ਲਈ ਕਿਹਾ, ਪਰ ਅੱਗਿਓਂ ਤਾਰੀ ਬਹੁਤ ਰੋ ਰਿਹਾ ਸੀ। ਰੋ ਰੋਂਦੇ ਰੋਂਦੇ ਹੀ ਉਸਨੇ ਕਿਹਾ ਕਿ ਗੀਤ ਨੇ ਉਸਨੂੰ ਫੋਨ ਕਰਕੇ ਕਿਹਾ, ਮੇਰੀ ਮੰਗਣੀ ਹੋਣ ਲੱਗੀ ਹੈ, ਥੋੜ੍ਹੇ ਦਿਨਾਂ ਨੂੰ ਵਿਆਹ ਵੀ ਕਰ ਦੇਣਗੇ, ਪਰ ਤੇਰੇ ਤੋਂ ਤਾਂ ਅਜੇ ਤੱਕ ਮੇਰੇ ਘਰਦਿਆਂ ਨਾਲ ਗੱਲ ਵੀ ਨਹੀਂ ਕਰ ਹੋਈ, ਤੂੰ ਮੈਨੂੰ ਵਿਆਹ ਕੇ ਕਿੱਥੋਂ ਲੈ ਜਾਵੇਂਗਾ? ਤੂੰ ਬਸ ਇੱਕ ਵਾਰ ਮੇਰੀ ਗੱਲ ਸੁਣ ਬਾਈ ਬਣ ਕੇ, ਉਹ ਹੈਗੀ ਭੋਲੀ, ਉਹਨੂੰ ਕਿਹੜਾ ਪਤਾ ਏ ਕਿ ਤੂੰ ਕੀ ਕੀ ਕਰਦਾ ਫਿਰ ਰਿਹਾ ਏ ਉਹਦੇ ਵਾਸਤੇ। ਬਸ ਤੂੰ ਜਲਦੀ ਆ ਆ ਜਾ ਵੀਰ ਬਣ ਕੇ, ਆਪਾਂ ਜਾਣਾ ਏ, ਉਹ ਰਾਹ ਦੇਖਦੇ ਹੋਣਗੇ ਬੈਠੇ। ਮਨਵੀਰ ਨੇ ਉਸ ਨੂੰ ਦਿਲਾਸਾ ਦਿੱਤਾ। ਤੁਸੀਂ ਚੱਲੋ, ਮੈਂ ਮਗਰੇ ਆਉਣਾ, ਕਹਿ ਕੇ ਤਾਰੀ ਨੇ ਫੋਨ ਕੱਟ ਦਿੱਤਾ ਅਤੇ ਸਾਰੇ ਗੀਤ ਦੇ ਘਰ ਪਹੁੰਚ ਗਏ। ਸਾਰੇ ਸ਼ਗਨ ਵਿਹਾਰ ਕਰਨ ਤੋਂ ਬਾਅਦ ਦੋਹਾਂ ਦਾ ਰੋਕਾ ਕਰਨ ਲੱਗੇ ਤਾਂ ਮਨਵੀਰ ਨੇ ਗੀਤ ਦੇ ਪਾਪਾ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, ਅੰਕਲ, ਮੈਂ ਤੁਹਾਡੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ, ਬਸ ਦੋ ਮਿੰਟ ਮੇਰੀ ਗੱਲ ਸੁਣ ਲਓ। ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦਾ। ਮੈਨੂੰ ਪਤਾ ਹੈ ਤੂੰ ਕਿਹੜੀ ਗੱਲ ਕਰਨੀ ਹੈ ਪੁੱਤ। ਅਸੀਂ ਬਣਦਾ ਸਰਦਾ ਸਾਰਾ ਸਮਾਨ ਆਪਣੀ ਧੀ ਨੂੰ ਦੇਵਾਂਗੇ, ਤੂੰ ਫਿਕਰ ਨਾ ਕਰ। ਆਖਰ ਅਸੀਂ ਵੀ ਤਾਂ ਆਪਣੀ ਧੀ ਵਸਾਉਣੀ ਹੈ। ਗੀਤ ਦਾ ਪਿਤਾ ਬੋਲਿਆ। ਅੰਕਲ, ਮੈਂ ਦੇਣ ਲੈਣ ਦੀ ਕੋਈ ਗੱਲ ਨਹੀਂ ਕਰਨੀ, ਮੈਂ ਇੱਕ ਹੋਰ ਬਹੁਤ ਜ਼ਰੂਰੀ ਗੱਲ ਕਰਨੀ ਹੈ, ਤੁਸੀਂ ਬਸ ਇੱਕ ਵਾਰ ਮੇਰੀ ਗੱਲ ਸੁਣ ਲਓ। ਮਨਵੀਰ ਮਿੰਨਤਾਂ ਕਰ ਰਿਹਾ ਸੀ। ਠੀਕ ਹੈ ਪੁੱਤ, ਬੋਲ ਕੀ ਗੱਲ ਹੈ? ਗੀਤ ਦੇ ਪਿਤਾ ਨੇ ਪੁੱਛਿਆ। ਅੰਕਲ, ਇਕੱਲੇ ਗੱਲ ਕਰੀਏ ਆਪਾਂ ਤਾਂ ਜ਼ਿਆਦਾ ਵਧੀਆ ਏ, ਮਨਵੀਰ ਬੋਲਿਆ।
ਚੰਗਾ ਪੁੱਤ, ਜਿਵੇਂ ਤੇਰੀ ਮਰਜ਼ੀ ਐ, ਆ ਜਾ ਮੇਰੇ ਮਗਰੇ ਤੁਰਿਆ ਫਿਰ, ਗੀਤ ਦੇ ਪਿਤਾ ਨੇ ਅੱਗੇ ਹੋ ਤੁਰਦੇ ਨੇ ਕਿਹਾ। ਫਿਰ ਉਹ ਦੋਵੇਂ ਇੱਕ ਕਮਰੇ ਵਿੱਚ ਗਏ। ਉੱਥੇ ਅੰਦਰ ਪਹੁੰਚ ਕੇ ਹੀ ਮਨਵੀਰ ਨੇ ਅੰਦਰੋਂ ਕੁੰਡੀ ਲਗਾ ਦਿੱਤੀ ਅਤੇ ਫਿਰ ਬੋਲਿਆ, ਅੰਕਲ, ਗੀਤ ਦੇ ਬਾਰੇ ਮੈਨੂੰ ਸਭ ਪਤਾ ਲੱਗ ਚੁੱਕਿਆ ਹੈ। ਤੁਸੀਂ ਜੋ ਮੇਰੇ ਨਾਲ ਕਰਨ ਜਾ ਰਹੇ ਹੋ, ਉਹ ਗਲਤ ਹੈ। ਤੁਸੀਂ ਮੇਰੇ ਤੇ ਗੀਤ ਨਾਲ ਧੋਖਾ ਕਰਨ ਜਾ ਰਹੇ ਹੋ। ਮੈਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ। ਤੁਸੀਂ ਕਿਹੋ ਜਿਹੇ ਬਾਪ ਹੋ ਜਿਹੜੇ ਆਪਣੇ ਬੱਚਿਆਂ ਦੀਆਂ ਖੁਸ਼ੀਆਂ ਨਹੀਂ ਦੇਖ ਸਕਦੇ? ਕਿਉਂ ਕਰ ਰਹੇ ਹੋ ਤੁਸੀਂ ਐਦਾਂ? ਤੁਹਾਨੂੰ ਕੀ ਲੱਗਦਾ ਹੈ, ਤੁਹਾਡੀ ਧੀ ਮੇਰੇ ਨਾਲ ਵਿਆਹ ਕਰਵਾ ਕੇ ਖੁਸ਼ ਰਹੂਗੀ? ਨਹੀਂ, ਕਦੇ ਵੀ ਨਹੀਂ, ਕਿਉਂਕਿ ਉਹ ਕਿਸੇ ਹੋਰ ਨੂੰ ਪਿਆਰ ਕਰਦੀ ਹੈ ਤੇ ਉਹ ਉਸੇ ਦੀ ਅਮਾਨਤ ਹੈ। ਪਲੀਜ਼ ਤੁਸੀਂ ਉਹਦਾ ਰਿਸ਼ਤਾ ਤਾਰੀ ਨਾਲ ਕਰ ਦਿਓ। ਮੈਂ ਇਹ ਵਿਆਹ ਨਹੀਂ ਕਰਾ ਸਕਦਾ। ਤੁਸੀਂ ਪਲੀਜ਼ ਉਹਨਾਂ ਨੂੰ ਅਲੱਗ-ਅਲੱਗ ਨਾ ਕਰੋ। ਮੈਂ ਤੁਹਾਡੇ ਪੈਰੀਂ ਹੱਥ ਲਾ ਦਿੰਦਾ, ਤੁਸੀਂ ਉਹਨਾਂ ਦੋਹਾਂ ਦਾ ਵਿਆਹ ਕਰ ਦਿਓ ਪਲੀਜ਼। ਪਲੀਜ਼ ਅੰਕਲ, ਜ਼ੁਲਮ ਨਾ ਕਰੋ। ਪਰ ਪੁੱਤ, ਉਹ ਮੁੰਡਾ ਮੇਰੀ ਧੀ ਨੂੰ ਪਿਆਰ ਨਹੀਂ ਸੀ ਕਰਦਾ। ਬਸ ਉਹ ਤਾਂ ਮੌਕੇ ਦੀ ਤਲਾਸ਼ ਵਿੱਚ ਰਹਿੰਦਾ ਸੀ ਵੀ ਕਦ ਇਹ ਉਹਦੇ ਹੱਥ ਆਵੇ ਤੇ ਉਹ, ਕਹਿ ਕੇ ਗੀਤ ਦਾ ਪਿਤਾ ਰੋਣ ਲੱਗ ਪਿਆ। ਉਹ ਇਸ ਤਰ੍ਹਾਂ ਦਾ ਮੁੰਡਾ ਨਹੀਂ ਹੈ ਅੰਕਲ, ਉਹ ਤਾਂ ਬਹੁਤ ਨੇਕ ਦਿਲ ਤੇ ਸੱਚਾ ਮੁੰਡਾ ਏ। ਉਹ ਤੁਹਾਡੀ ਧੀ ਨੂੰ ਬਹੁਤ ਖੁਸ਼ ਰੱਖੂਗਾ। ਬਸ ਇੱਕ ਵਾਰ ਤੁਸੀਂ ਮੇਰੇ 'ਤੇ ਯਕੀਨ ਕਰਕੇ ਉਹਨੂੰ ਉਹਦੇ ਨਾਲ ਤੋਰ ਦਿਓ, ਮਨਵੀਰ ਹੱਥ ਬੰਨ੍ਹਦਾ ਹੋਇਆ ਕਹਿ ਰਿਹਾ ਸੀ। ਫੇਰ ਜੇ ਉਹ ਮੁੰਡਾ ਚੰਗਾ ਏ ਤਾਂ ਉਹ ਗੀਤ ਦਾ ਹੱਥ ਮੰਗਣ ਕਿਉਂ ਨਹੀਂ ਆਇਆ ਮੇਰੇ ਕੋਲ ਆਪਣੇ ਮਾਂ-ਬਾਪ ਨੂੰ ਲੈ ਕੇ? ਗੀਤ ਦਾ ਪਿਤਾ ਬੋਲਿਆ। ਮਾਂ ਉਹਦੀ ਨਿਆਣੇ ਹੁੰਦੇ ਦੀ ਮਰ ਗਈ ਸੀ ਤੇ ਪਿਓ ਬੁੱਢਾ ਮੰਜੇ 'ਤੇ ਪਿਆ ਏ। ਗਰੀਬੀ ਕਾਰਨ ਸਾਥ ਦਿੱਤਾ ਨਹੀਂ ਕਿਸੇ ਨੇ ਤੇ ਇਕੱਲਾ ਆਇਆ ਤਾਂ ਅੱਗਿਓਂ ਵਿਆਹ ਦੀ ਤਿਆਰੀ ਹੁੰਦੀ ਦੇਖ ਡਰਦੇ ਗੱਲ ਨੇ ਗੱਲ ਨਹੀਂ ਕੀਤੀ ਵੀ ਕਿਤੇ ਗੀਤ ਤੇ ਉਹਦੇ ਘਰਦਿਆਂ ਦੀ ਇੱਜ਼ਤ ਨਾ ਨਿਲਾਮ ਹੋ ਜੇ। ਬਾਕੀ ਰਹੀ ਗੱਲ ਗੀਤ ਦੀ ਖੁਸ਼ੀ ਦੀ, ਤਾਂ ਮੈਂ ਗਰੰਟੀ ਲੈਂਦਾ ਉਹ ਦੋਵੇਂ ਬਹੁਤ ਖੁਸ਼ ਰਹਿਣਗੇ। ਜੋ ਮੁੰਡਾ ਹੁਣੇ ਤੁਹਾਡੀ ਇੱਜ਼ਤ ਦੀ ਐਨੀ ਪਰਵਾਹ ਕਰਦਾ ਏ, ਉਹ ਫੇਰ ਕਿਉਂ ਨਹੀਂ ਕਰੂਗਾ, ਤੁਸੀਂ ਆਪ ਸੋਚੋ, ਮਨਵੀਰ ਨੇ ਸਮਝਾਇਆ। ਪਰ ਪੁੱਤ, ਜੇ ਮੈਂ ਇਸ ਤਰ੍ਹਾਂ ਕਰਿਆ ਤਾਂ ਸਾਡੀ ਬਹੁਤ ਬਦਨਾਮੀ ਹੋ ਜਾਣੀ ਹੈ, ਕਿਉਂਕਿ ਸਾਰਿਆਂ ਨੇ ਤੈਨੂੰ ਦੇਖ ਲਿਆ ਏ, ਗੀਤ ਦੇ ਪਿਤਾ ਨੇ ਦੁਬਿਧਾ ਵਿੱਚ ਪਏ ਨੇ ਕਿਹਾ। ਉਹਦੀ ਤੁਸੀਂ ਫਿਕਰ ਨਾ ਕਰੋ, ਮੈਂ ਸਭ ਸੋਚ ਕੇ ਹੀ ਗੱਲ ਕੀਤੀ ਹੈ। ਤੁਸੀਂ ਬਸ ਮੇਰਾ ਸਾਥ ਦੇਣਾ ਏ, ਬਾਕੀ ਮੈਂ ਆਪੇ ਸਾਂਭ ਲੈਣਾ ਏ ਸਭ, ਮਨਵੀਰ ਨੇ ਗੀਤ ਦੇ ਪਾਪਾ ਨੂੰ ਦਿਲਾਸਾ ਦਿੱਤਾ। ਦੱਸੋ, ਮੇਰਾ ਸਾਥ ਦਿਓਗੇ ਅੰਕਲ? ਮਨਵੀਰ ਨੇ ਪੁੱਛਿਆ। ਪਰ ਪੁੱਤ, ਤੂੰ ਕਰੇਂਗਾ ਕੀ? ਬਸ ਤੁਸੀਂ ਹਾਂ ਨਾ ਦੱਸੋ, ਕਰ ਤਾਂ ਮੈਂ ਆਪੇ ਲੈਣਾ ਏ ਜੋ ਮੈਨੂੰ ਠੀਕ ਲੱਗਦਾ ਏ, ਮਨਵੀਰ ਨੇ ਜਵਾਬ ਦਿੱਤਾ। ਠੀਕ ਹੈ ਪੁੱਤ, ਦੱਸ ਮੇਰੀ ਕੀ ਮਦਦ ਚਾਹੀਦੀ ਹੈ?
ਗੀਤ ਦੇ ਪਿਤਾ ਨੇ ਪੁੱਛਿਆ। ਇਹ ਹੋਈ ਨਾ ਗੱਲ ਅੰਕਲ। ਹੁਣ ਬਸ ਤੁਸੀਂ ਜਿਵੇਂ-ਜਿਵੇਂ ਮੈਂ ਕਹਾਂ, ਉਵੇਂ-ਉਵੇਂ ਕਰੀ ਜਾਇਓ। ਹੁਣ ਸਭ ਤੋਂ ਪਹਿਲਾਂ ਤੁਸੀਂ ਮੈਨੂੰ ਆਪਣੀ ਦੂਜੀ ਬੇਟੀ ਨਾਲ ਮਿਲਾਓ। ਉਦੋਂ ਤੱਕ ਮੈਂ ਤਾਰੀ ਨੂੰ ਪੁੱਛਦਾ ਵੀ ਉਹ ਅਜੇ ਤੱਕ ਆਇਆ ਕਿਉਂ ਨਹੀਂ? ਮਨਵੀਰ ਨੇ ਕਿਹਾ। ਪਰ ਪੁੱਤ, ਦੂਜੀ ਕੁੜੀ ਨੂੰ ਕਿਉਂ ਬੁਲਾਉਣਾ ਏ? ਉਹਦੇ ਤੋਂ ਕੀ ਕਰਾਉਣਾ ਏ ਆਪਾਂ? ਗੀਤ ਦੇ ਪਿਤਾ ਨੇ ਸਵਾਲ ਕੀਤਾ। ਤੁਸੀਂ ਬੁਲਾਓ ਤਾਂ ਸਹੀ ਪਹਿਲਾਂ, ਮਨਵੀਰ ਨੇ ਕਿਹਾ। ਠੀਕ ਹੈ, ਮੈਂ ਬੁਲਾ ਕੇ ਲਿਆਉਂਦਾ, ਗੀਤ ਦੇ ਪਿਤਾ ਨੇ ਬਾਹਰ ਜਾਂਦੇ ਨੇ ਕਿਹਾ। ਥੋੜ੍ਹੇ ਸਮੇਂ ਬਾਅਦ ਉਹ ਆਪਣੀ ਛੋਟੀ ਬੇਟੀ ਨੂੰ ਨਾਲ ਲੈ ਕੇ ਵਾਪਸ ਆ ਗਿਆ। ਮਨਵੀਰ ਨੇ ਬਿਨਾਂ ਸਮਾਂ ਗਵਾਏ ਹੀ ਤਾਰੀ ਤੇ ਗੀਤ ਬਾਰੇ ਸਾਰੀ ਗੱਲ ਗੀਤ ਦੀ ਛੋਟੀ ਭੈਣ ਰੀਤ ਨੂੰ ਦੱਸ ਦਿੱਤੀ। ਨਾਲ ਹੀ ਉਸਨੇ ਆਪਣੀ ਅੱਗੇ ਦੀ ਕਾਰਵਾਈ ਦੱਸ ਦਿੱਤੀ। ਉਸਨੇ ਕਿਹਾ, ਰੀਤ, ਮੈਂ ਚਾਹੁੰਦਾ ਹਾਂ ਕਿ ਉਹਨਾਂ ਦੋਵਾਂ ਦਾ ਵਿਆਹ ਵੀ ਹੋ ਜਾਵੇ ਅਤੇ ਕਿਸੇ ਨੂੰ ਇਹ ਵੀ ਨਾ ਪਤਾ ਲੱਗੇ ਕਿ ਉਹ ਮੁੰਡਾ ਤਾਰੀ ਹੈ। ਪਰ ਇਹ ਸਭ ਮੈਂ ਇਕੱਲਾ ਨਹੀਂ ਕਰ ਸਕਦਾ। ਮੈਨੂੰ ਤੁਹਾਡੀ ਸਭ ਦੀ ਮਦਦ ਦੀ ਲੋੜ ਹੈ। ਪਰ ਮੈਂ ਇਹਦੇ ਵਿੱਚ ਤੁਹਾਡੀ ਕਿਵੇਂ ਮਦਦ ਕਰ ਸਕਦੀ ਹਾਂ ਭਲਾ? ਰੀਤ ਨੇ ਪੁੱਛਿਆ। ਮੇਰੇ ਨਾਲ ਵਿਆਹ ਕਰਵਾ ਕੇ, ਮਨਵੀਰ ਬੋਲਿਆ। ਕੀ ਮਤਲਬ? ਤੁਸੀਂ ਇਹ ਕੀ ਬੋਲ ਰਹੇ ਹੋ? ਰੀਤ ਨੇ ਥੋੜ੍ਹਾ ਗੁੱਸੇ ਵਿੱਚ ਕਿਹਾ। ਹਾਂ ਪੁੱਤ, ਇਹ ਤੂੰ ਕੀ ਕਹੀ ਜਾ ਰਿਹਾ ਏਂ? ਲੋਕ ਕੀ ਕਹਿਣਗੇ? ਗੀਤ ਦੇ ਪਿਤਾ ਨੇ ਪੁੱਛਿਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਤੇ ਹੁਣ ਵੀ ਮੈਂ ਇਹੀ ਕਹੂੰਗਾ ਕਿ ਉਹ ਸਭ ਤੁਸੀਂ ਨਾ ਸੋਚੋ, ਮੈਂ ਆਪੇ ਸਭ ਸਾਂਭ ਲਊਂਗਾ। ਬਸ ਤੁਸੀਂ ਮੇਰਾ ਸਾਥ ਦੇਣਾ ਏ। ਇਹਦੇ ਵਿੱਚ ਹੀ ਸਭ ਦੀ ਭਲਾਈ ਹੈ ਤੇ ਖੁਸ਼ੀ ਵੀ ਹੈ, ਮਨਵੀਰ ਬੋਲਿਆ। ਜੇ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਿਆ ਤਾਂ ਦੀਦੀ ਦੀ ਬਦਨਾਮੀ ਨਹੀਂ ਹੋਊਗੀ? ਲੋਕ ਕਹਿਣਗੇ ਮੁੰਡੇ ਨੇ ਛੋਟੀ ਭੈਣ ਨਾਲ ਵਿਆਹ ਕਰਵਾ ਲਿਆ, ਇਹਦੇ ਵਿੱਚ ਕੋਈ ਕਮੀ ਹੋਊਗੀ, ਰੀਤ ਨੇ ਫਿਕਰ ਜਤਾਇਆ। ਲਓ, ਆ ਗਿਆ ਫੋਨ ਤਾਰੀ ਦਾ ਵੀ, ਕਹਿ ਕੇ ਮਨਵੀਰ ਨੇ ਫੋਨ ਚੁੱਕਿਆ। ਤਾਰੀ, ਤੂੰ ਆਇਆ ਕਿਉਂ ਨਹੀਂ ਬਾਈ? ਮੈਂ ਤੇਰੇ ਵਿਆਹ ਦੀਆਂ ਸਲਾਹਾਂ ਬਣਾਈ ਜਾਂਦਾ ਤੇ ਤੂੰ ਐਂ ਕਿ ਅਜੇ ਤੱਕ ਆਇਆ ਹੀ ਨਹੀਂ। ਜੇ ਨਹੀਂ ਸਲਾਹ ਵਿਆਹ ਕਰਵਾਉਣ ਦੀ ਤਾਂ ਮੈਂ ਵਿਆਹ ਕਰਵਾ ਲੈਂਦਾ ਫਿਰ ਤੇਰੀ ਗੀਤ ਨਾਲ, ਮਨਵੀਰ ਨੇ ਮਜ਼ਾਕ ਕੀਤਾ। ਨਾ ਨਾ ਬਾਈ, ਬਸ ਬਾਪੂ ਜੀ ਜ਼ਿਆਦਾ ਢਿੱਲੇ ਹੋ ਗਏ ਸੀ। ਮੈਂ ਆ ਰਿਹਾ ਹਾਂ। ਪਰ ਤੂੰ ਦੱਸ, ਮੇਰਾ ਕੰਮ ਬਣ ਜੂ ਕਿ ਨਹੀਂ? ਤਾਰੀ ਨੇ ਪੁੱਛਿਆ। ਓਏ, ਤੂੰ ਆ ਤਾਂ ਸਹੀ ਕੇਰਾਂ, ਕੰਮ ਬਣ ਜੂ ਕੀ, ਕੰਮ ਤਾਂ ਬਣ ਗਿਆ ਸਮਝ। ਫਟਾਫਟ ਆ ਜਾ ਜਲਦੀ, ਮਨਵੀਰ ਨੇ ਕਿਹਾ।
ਹਾਂ ਬਾਈ, ਬੱਸ ਆ ਗਿਆ ਹੁਣੇ, ਕਹਿ ਤਾਰੀ ਨੇ ਫੋਨ ਕੱਟ ਦਿੱਤਾ। ਮਨਵੀਰ ਨੇ ਫੇਰ ਗੀਤ ਦੇ ਪਾਪਾ ਅਤੇ ਰੀਤ ਦੋਵਾਂ ਨੂੰ ਕਿਹਾ, ਦੇਖੋ, ਮੈਨੂੰ ਪਤਾ ਏ ਕਿ ਬਹੁਤ ਹੀ ਜਲਦਬਾਜ਼ੀ ਵਿੱਚ ਸਭ ਕਰਨਾ ਪੈ ਰਿਹਾ ਏ। ਪਰ ਮੇਰੇ 'ਤੇ ਯਕੀਨ ਕਰਕੇ ਤੁਸੀਂ ਮੈਂ ਜਿਵੇਂ ਕਹਿ ਰਿਹਾ ਹਾਂ ਉਸੇ ਤਰ੍ਹਾਂ ਕਰੋਗੇ ਤਾਂ ਤੁਹਾਡੀ ਇੱਜ਼ਤ ਤੇ ਮਾਣ ਸਨਮਾਨ ਬਣਿਆ ਰਹੂਗਾ ਤੇ ਮੈਂ ਇਸ ਗੱਲ ਦੀ ਤੇ ਤਾਰੀ ਦੀ ਫੁੱਲ ਗਰੰਟੀ ਲੈਂਦਾ ਹਾਂ। ਉਹਦੇ ਵਰਗਾ ਮੁੰਡਾ ਦੀਵਾ ਲੈ ਕੇ ਲੱਭੇ 'ਤੇ ਵੀ ਨਹੀਂ ਮਿਲਣਾ ਤੁਹਾਨੂੰ। ਬਸ ਹੁਣ ਤੁਸੀਂ ਕਿਸੇ ਤਰ੍ਹਾਂ ਆਂਟੀ ਜੀ ਨੂੰ ਵੀ ਇਹ ਗੱਲ ਸਮਝਾਓ ਤੇ ਵਿਆਹ ਲਈ ਮਨਵਾਓ। ਨਾਲੇ ਵਿਆਹ ਵੀ ਅੱਜ ਹੀ ਕਰਵਾਵਾਂਗੇ ਆਪਾਂ। ਮੇਰੇ ਘਰਦਿਆਂ ਨੂੰ ਮੈਂ ਸਭ ਕੁਝ ਦੱਸਿਆ ਹੋਇਆ ਏ ਤੇ ਉਹਨਾਂ ਨੂੰ ਕੋਈ ਇਤਰਾਜ਼ ਵੀ ਨਹੀਂ। ਬਸ ਤੁਸੀਂ ਸਾਰੇ ਮੰਨ ਜਾਓ, ਮਨਵੀਰ ਨੇ ਦੋਵਾਂ ਅੱਗੇ ਹੱਥ ਬੰਨ੍ਹਦੇ ਨੇ ਕਿਹਾ। ਉਹਨਾਂ ਦੋਵਾਂ ਨੇ ਵੀ ਹਾਂ ਵਿੱਚ ਸਿਰ ਹਿਲਾਉਂਦੇ ਹੋਏ ਹਾਮੀ ਭਰ ਦਿੱਤੀ। ਫੇਰ ਮਨਵੀਰ ਦੇ ਕਹੇ ਅਨੁਸਾਰ ਹੀ ਗੀਤ ਦੇ ਪਾਪਾ ਨੇ ਉਸਦੀ ਮੰਮੀ ਨਾਲ ਗੱਲ ਕੀਤੀ। ਪਹਿਲਾਂ ਤਾਂ ਉਹ ਬਹੁਤ ਗੁੱਸੇ ਹੋਈ, ਪਰ ਫਿਰ ਗੀਤ ਦੇ ਪਾਪਾ ਦੇ ਫੈਸਲੇ ਨੂੰ ਉਲਟਾਉਣ ਦੀ ਕੋਸ਼ਿਸ਼ ਨਾਕਾਮਯਾਬ ਹੁੰਦੀ ਦੇਖ ਕੇ ਉਹ ਵੀ ਮੰਨ ਗਈ। ਥੋੜ੍ਹੇ ਸਮੇਂ ਬਾਅਦ ਤਾਰੀ ਵੀ ਆ ਗਿਆ ਅਤੇ ਆਉਂਦੇ ਨੂੰ ਹੀ ਮਨਵੀਰ ਨੇ ਉੱਥੇ ਹੀ ਬੁਲਾਇਆ ਜਿੱਥੇ ਉਹ ਗੀਤ ਦੇ ਪਾਪਾ ਤੇ ਭੈਣ ਨਾਲ ਸਵੇਰ ਤੋਂ ਗੱਲਾਂ ਕਰ ਰਿਹਾ ਸੀ। ਉੱਥੇ ਹੀ ਮਨਵੀਰ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਅਤੇ ਗੀਤ ਤੇ ਉਸਦੀ ਮਾਂ ਨੂੰ ਵੀ ਬੁਲਾ ਲਿਆ ਸੀ। ਸਾਰੇ ਇਕੱਠੇ ਹੋ ਚੁੱਕੇ ਸਨ। ਮਨਵੀਰ ਨੇ ਸਮਾਂ ਨਾ ਗਵਾਉਂਦੇ ਹੋਏ ਸਾਰਿਆਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਮੈਨੂੰ ਨਹੀਂ ਪਤਾ ਕਿ ਇਹ ਸਭ ਠੀਕ ਹੈ ਜਾਂ ਗਲਤ, ਪਰ ਮੈਂ ਜੋ ਕੁਝ ਵੀ ਕੀਤਾ ਏ ਜਾਂ ਕਰਨ ਜਾ ਰਿਹਾ ਹਾਂ, ਉਹਦੇ ਵਿੱਚ ਜਿੰਨੀ ਕੁ ਮੇਰੀ ਸਮਝ ਹੈ ਤਾਂ ਮੈਨੂੰ ਲੱਗਦਾ ਹੈ ਕਿ ਸਾਡੀ ਸਾਰਿਆਂ ਦੀ ਹੀ ਭਲਾਈ ਹੈ। ਇਹ ਮੇਰਾ ਦੋਸਤ ਹੈ ਤਾਰੀ, ਤਾਰੀ ਨੂੰ ਇਸ਼ਾਰੇ ਨਾਲ ਕੋਲ ਬੁਲਾਉਂਦੇ ਹੋਏ। ਇਹ ਤੇ ਗੀਤ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਸਮਝਦੇ ਨੇ, ਪਿਆਰ ਵੀ ਕਰਦੇ ਨੇ। ਮੈਂ ਨਹੀਂ ਚਾਹੁੰਦਾ ਕਿ ਇਹ ਦੋਵੇਂ ਅਲੱਗ ਹੋਣ। ਮੇਰੇ ਕਰਕੇ ਤਾਂ, ਮੇਰੇ ਜੀ ਜਿਉਂਦੇ ਜੀ ਤਾਂ ਕਦੇ ਵੀ ਨਹੀਂ। ਤੁਸੀਂ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੇਰੇ ਦੋਸਤ ਤਾਰੀ ਤੇ ਗੀਤ ਨੂੰ ਆਸ਼ੀਰਵਾਦ ਦੇ ਕੇ ਉਹਨਾਂ ਦੇ ਇਸ ਰਿਸ਼ਤੇ ਨੂੰ ਵਿਆਹ ਬੰਧਨ ਵਿੱਚ ਬੰਨ੍ਹਣ ਦੀ ਰਜ਼ਾਮੰਦੀ ਦੇ ਦਿਓ, ਤਾਂ ਇਸ ਤੋਂ ਵਧੀਆ ਪੁੰਨ ਦਾ ਕੰਮ ਸ਼ਾਇਦ ਕੋਈ ਨਹੀਂ ਹੋਣਾ। ਹੱਥ ਬੰਨ੍ਹ ਕੇ ਮੇਰੀ ਬਸ ਇਹੀ ਗੁਜ਼ਾਰਿਸ਼ ਹੈ ਤੁਹਾਡੇ ਸਭ ਅੱਗੇ। ਅਜੇ ਮਨਵੀਰ ਬੋਲ ਹੀ ਰਿਹਾ ਸੀ ਕਿ ਬਾਹਰੋਂ ਕਿਸੇ ਨੇ ਦਰਵਾਜ਼ਾ ਖੜਕਾ ਦਿੱਤਾ। ਮਨਵੀਰ ਨੇ ਸਾਰਿਆਂ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਅਤੇ ਗੀਤ ਦੀ ਮੰਮੀ ਨੂੰ ਦਰਵਾਜ਼ਾ ਖੋਲ੍ਹਣ ਦਾ ਇਸ਼ਾਰਾ ਕਰਕੇ ਉਹ ਆਪ ਵੀ ਖਾਲੀ ਪਈ ਕੁਰਸੀ 'ਤੇ ਬੈਠ ਗਿਆ। ਗੀਤ ਦੀ ਮੰਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਬਾਹਰ ਨਿੰਮਾ ਖੜ੍ਹਾ ਸੀ। ਉਸਨੇ ਬਿਨਾਂ ਕਿਸੇ ਦੀ ਕੋਈ ਵੀ ਗੱਲ ਪੁੱਛਣ ਦੀ ਉਡੀਕ ਕੀਤੇ ਹੀ ਕਿਹਾ, ਚਾਚੀ, ਆਹ ਤਾਰੀ ਮੇਰਾ ਦੋਸਤ ਹੈ। ਇਹਦੇ ਤੇ ਗੀਤ ਬਾਰੇ ਜਿਹੜੀਆਂ ਵੀ ਗੱਲਾਂ ਤੁਹਾਨੂੰ ਸੁਣਾਈਆਂ ਗਈਆਂ ਸੀ, ਉਹ ਸਭ ਝੂਠ ਸੀ। ਕੋਈ ਗਲਤੀ ਨਹੀਂ ਕੀਤੀ ਇਹਨਾਂ ਦੋਹਾਂ ਨੇ। ਨਾਲੇ ਤੁਸੀਂ ਜੀਤੋ ਵਰਗੀ ਦੀਆਂ ਗੱਲਾਂ 'ਚ ਆ ਕੇ ਆਪਣੀ ਕੁੜੀ ਦੀਆਂ ਖੁਸ਼ੀਆਂ ਦਾ ਗਲਾ ਕਿਉਂ ਘੁੱਟਣ ਲੱਗੇ ਹੋਏ ਹੋ?
ਉਹਦੇ ਤਾਂ ਮਨ ਦੀਆਂ ਹੋ ਗਈਆਂ, ਸਾਰੇ ਪਿੰਡ 'ਚ ਗੱਲਾਂ ਜੋ ਕਰਾ ਦਿੱਤੀਆਂ ਉਹਨੇ ਗੀਤ ਦੀਆਂ। ਇਹੋ ਜਿਹੇ ਲੋਕਾਂ ਨੂੰ ਨਹੀਂ ਮੂੰਹ ਲਾਈਦਾ ਬਹੁਤਾ ਚਾਚੀ। ਮੇਰੇ 'ਤੇ ਯਕੀਨ ਕਰਕੇ ਗੀਤ ਨੂੰ ਤਾਰੀ ਨਾਲ ਤੋਰ ਦਿਓ, ਇਹਦੀ ਰੋਟੀ ਪੱਕਦੀ ਹੋਜੂ। ਬਚਪਨ ਤੋਂ ਹੀ ਆਪੇ ਰੋਟੀ ਪਕਾਉਂਦਾ ਏ ਹੁਣ ਤੱਕ। ਨਾਲੇ ਮੇਰਾ ਬੇਲੀ ਇੰਨਾ ਵੀ ਗਰੀਬ ਨਹੀਂ ਵੀ ਗੀਤ ਦੀ ਝੋਲੀ ਖੁਸ਼ੀਆਂ ਨਾਲ ਨਾ ਭਰ ਸਕੇ। ਕਹਿੰਦੇ ਹੋਏ ਨਿੰਮੇ ਦਾ ਗੱਚ ਭਰ ਆਇਆ। ਜੇ ਹੁਣ ਤੁਸੀਂ ਦੋਹਾਂ ਨੇ ਇਹਦੀ ਗਰੰਟੀ ਲਈ ਹੀ ਐ, ਫਿਰ ਅਸੀਂ ਕੌਣ ਹੁੰਨੇ ਆਂ ਮਨ੍ਹਾ ਕਰਨ ਵਾਲੇ? ਪਰ ਜੇ ਗੀਤ ਨੂੰ ਤਾਰੀ ਨਾਲ ਤੋਰ ਦਿੱਤਾ ਤਾਂ ਲੋਕਾਂ ਨੇ ਸਾਨੂੰ ਮਿਹਣੇ ਮਾਰ-ਮਾਰ ਹੀ ਮਾਰ ਦੇਣਾ ਏ। ਕਹਿਣਗੇ, ਜਿਹੜਾ ਲੱਭਿਆ ਸੀ ਉਹਨੂੰ ਛੱਡ ਕੇ ਕੁੜੀ ਨੂੰ ਹੋਰ ਮੁੰਡੇ ਨਾਲ ਤੋਰਤਾ। ਗੀਤ ਦੀ ਮਾਂ ਨੇ ਕਿਹਾ। ਉਹਦਾ ਇਲਾਜ ਤਾਂ ਬਹੁਤ ਸੌਖਾ ਏ। ਮੈਂ ਸਮਝਾਇਆ ਤਾਂ ਸੀ ਤੁਹਾਨੂੰ ਤੇ ਰੀਤ ਨੂੰ ਅੰਕਲ, ਮਨਵੀਰ ਨੇ ਗੀਤ ਦੇ ਪਾਪਾ ਵੱਲ ਦੇਖਦਿਆਂ ਕਿਹਾ। ਤਾਰੋ, ਲੋਕਾਂ ਦਾ ਤਾਂ ਕੰਮ ਹੀ ਗੱਲਾਂ ਕਰਨਾ ਹੁੰਦਾ ਏ। ਸਿਆਣਿਆਂ ਨੇ ਐਵੇਂ ਥੋੜ੍ਹਾ ਕਿਹਾ ਵੀ ਦਾਤੀ ਨੂੰ ਇੱਕ ਪਾਸੇ ਦੰਦੇ ਤੇ ਜਹਾਨ ਨੂੰ ਦੋਹੀਂ ਪਾਸੇ। ਲੋਕਾਂ ਨੂੰ ਤਾਂ ਬਸ ਬੋਲਣਾ ਆਉਂਦਾ ਹੁੰਦਾ ਏ। ਆਪਣੇ ਘਰ ਦਾ ਆਪਾਂ ਨੂੰ ਪਤਾ ਏ, ਨਾਲੇ ਆਪਣੀਆਂ ਧੀਆਂ ਦਾ ਚੰਗਾ ਮਾੜਾ ਆਪਾਂ ਆਪ ਦੇਖਣਾ ਏ। ਲੋਕਾਂ ਨੇ ਕਿਹੜਾ ਆਪਣੀਆਂ ਧੀਆਂ ਦਾ ਦੁੱਖ ਵੰਡਾ ਲੈਣਾ ਏ ਕੱਲ੍ਹ ਨੂੰ ਕੋਈ ਉਹਨਾਂ ਕੋਲ ਜਾ ਕੇ। ਚੱਲ ਹੁਣ ਛੱਡ ਇਹ ਗੱਲਾਂ, ਫਿਰ ਵਿਹਲੇ ਟਾਈਮ ਸਹੀ। ਤੂੰ ਹੁਣ ਆਹ ਮੁੰਡਿਆਂ ਦੇ ਨਾਲ ਆਪਣੀਆਂ ਧੀਆਂ ਦਾ ਸ਼ਗਨ ਕਰ ਤੇ ਦੋਵਾਂ ਨੂੰ ਉਹਨਾਂ ਦੇ ਅਸਲੀ ਘਰ ਤੋਰ, ਗੀਤ ਦੇ ਪਾਪਾ ਨੇ ਆਪਣੀ ਪਤਨੀ ਨੂੰ ਕਿਹਾ। ਫਿਰ ਬਿਨਾਂ ਕਿਸੇ ਨੂੰ ਕੁਝ ਵੀ ਦੱਸੇ ਦੋਵਾਂ ਮੁੰਡਿਆਂ ਅਤੇ ਕੁੜੀਆਂ ਨੂੰ ਬਿਠਾ ਕੇ ਪਹਿਲਾਂ ਸ਼ਗਨ ਪਾ ਦਿੱਤਾ ਗਿਆ। ਫਿਰ ਮਨਵੀਰ ਦੀ ਵਿਉਂਤ ਅਨੁਸਾਰ ਹੀ ਗੁਰੂ ਘਰ ਵਿੱਚ ਲੈ ਜਾ ਕੇ ਦੋਵਾਂ ਜੋੜੀਆਂ ਦੇ ਆਨੰਦ ਕਾਰਜ ਕਰਵਾ ਦਿੱਤੇ ਗਏ। ਉਸ ਤੋਂ ਬਾਅਦ ਸਾਰਿਆਂ ਨੇ ਦੇਗ ਲੈ ਕੇ ਲੰਗਰ ਹਾਲ ਵਿੱਚ ਬੈਠ ਕੇ ਲੰਗਰ ਛਕਿਆ। ਸ਼ਾਮ ਹੋਣ ਲੱਗ ਪਈ ਸੀ। ਗੀਤ ਦੇ ਮਾਪੇ ਆਪਣੀਆਂ ਧੀਆਂ ਦੀ ਵਿਦਾਈ ਦੀ ਤਿਆਰੀ ਕਰ ਰਹੇ ਸਨ। ਉਧਰ ਤਾਰੀ ਅਤੇ ਗੀਤ ਮਨਵੀਰ ਦਾ ਹੱਥ ਜੋੜ ਕੇ ਧੰਨਵਾਦ ਕਰ ਰਹੇ ਸਨ। ਨਜ਼ਰਾਂ ਨਾਲ ਦੋਵਾਂ ਦੇ ਮੂੰਹ ਵੱਲ ਦੇਖ ਰਹੇ ਸਨ। ਗੀਤ ਦੀਆਂ ਅੱਖਾਂ ਨਮ ਸਨ। ਕੋਲ ਖੜ੍ਹੀ ਗੀਤ ਉਸ ਨੂੰ ਚੁੱਪ ਕਰਵਾ ਰਹੀ ਸੀ। ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਦੋਵਾਂ ਦੀਆਂ ਡੋਲੀਆਂ ਤੋਰ ਦਿੱਤੀਆਂ ਗਈਆਂ ਅਤੇ ਦੋਵੇਂ ਆਪਣੇ ਘਰ ਜਾ ਕੇ ਬਹੁਤ ਖੁਸ਼ ਸਨ। ਸਭ ਨੂੰ ਇਸ ਹਫਰਾ-ਤਫਰੀ ਵਿੱਚ ਹੋਏ ਵਿਆਹਾਂ ਨੇ ਜਿੰਨਾ ਹੈਰਾਨ ਕੀਤਾ ਸੀ, ਉਸ ਤੋਂ ਕਿਤੇ ਜ਼ਿਆਦਾ ਤਾਰੀ ਤੇ ਗੀਤ ਨੂੰ ਖੁਸ਼ ਵੀ ਕੀਤਾ ਸੀ। ਇਹ ਸੀ ਜੀ ਕਹਾਣੀ ਸਫ਼ਰੀ ਮੁਹੱਬਤ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।